sp Oswal ਦੀ ਤਰਜ਼ ਤੇ ਹੁਣ ਇੱਕ ਮਹਿਲਾ ਨਾਲ ਵੀ, ਲੁਧਿਆਣਾ ਦੀ ਹੀ ਮਹਿਲਾ ਦੇ ਨਾਲ ਜਿਹੜਾ ਇੱਕ ਸਾਈਬਰ ਠੱਗੀ ਦੱਸਿਆ ਜਾ ਰਿਹਾ ਹੋਈ ਹੈ ਔਰ ਬਹੁਤ ਹੀ ਮਿਲਦਾ ਜੁਲਦਾ ਕੇਸ ਹੈ, ਜਿੱਦਾਂ ਕਿ ਉਹਨਾਂ ਨੂੰ ਡਿਜੀਟਲ ਅਰੈਸਟ ਕੀਤਾ ਗਿਆ ਸੀ ਔਰ ਡਿਜੀਟਲ ਅਰੈਸਟ ਕਰਕੇ ਵੱਡੀ ਠੱਗੀ ਕੀਤੀ ਗਈ ਸੀ ਕਰੋੜਾਂ ਰੁਪਏ ਦੀ। ਸੋ ਇਦਾਂ ਹੀ ਹੁਣ ਅਗਲੀ ਜਿਹੜੀ ਸ਼ਿਕਾਰ ਹੈ, ਰਾਜਗੁਰੂ ਨਗਰ ਦੀ ਨਿਵਾਸੀ ਮਹਿਲਾ ਜਿਹੜੀ ਹੈ ਉਹ ਸ਼ਿਕਾਰ ਬਣੀ ਹੈ ਇਸ ਡਿਜੀਟਲ ਅਰੈਸਟ ਦਾ। ਔਰ ਦੱਸਿਆ ਜਾ ਰਿਹਾ ਕਿ ਸੀਬੀਆਈ ਔਰ ਜਾਲੀ ਪੁਲਿਸ ਅਧਿਕਾਰੀ ਬਣ ਕੇ ਜਿਹੜਾ ਮਹਿਲਾ ਦੇ ਨਾਲ ਲਗਭਗ 47 ਲੱਖ ਰੁਪਏ ਦੀ ਠੱਗੀ ਨੂੰ ਅੰਜਾਮ ਦੇ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਪੁਲਿਸ ਐਫਆਈਆਰ ਦੇ ਮੁਤਾਬਕ ਕਿ ਜਿਹੜੀ ਇਹ ਠੱਗੀ ਹੋਈ ਹੈ, ਇਹਦੇ ਵਿੱਚ ਮਹਿਲਾ ਨੂੰ ਡਿਜੀਟਲ ਅਰੈਸਟ ਕੀਤਾ ਜਾਂਦਾ ਹੈ ਔਰ ਡਿਜੀਟਲ ਅਰੈਸਟ ਤੋਂ ਬਾਅਦ ਉਹਨਾਂ ਤੋਂ ਜਿਹੜਾ ਹੈ ਉਹਨਾਂ ਦੇ ਨਾਲ 47 ਲੱਖ ਰੁਪਏ ਦੀ ਠੱਗੀ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਜਿਹੜੀ ਮਹਿਲਾ ਹੈਗੀ ਹੈ ਉਹਨਾਂ ਦਾ ਨਾਮ ਸੁਸ਼ੀਲਾ ਵਰਮਾ ਹੈ, ਜਿਹੜੀ ਕਿ ਮਦਨ ਲਾਲ ਵਰਮਾ ਜੀ ਦੀ ਵਾਈਫ ਹੈ। ਸੋ ਇਹਨਾਂ ਦੇ ਨਾਲ ਇੱਕ ਠੱਗੀ ਹੋਈ ਹੈ ਵੱਡਾ, ਜਿਸ ਤੋਂ ਬਾਅਦ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਾਰਪੋਰੇਟ ਸੈਕਟਰ ਹੈ ਜਾਂ ਜਿਹੜੇ ਅੱਛੇ ਘਰਾਣੇ ਹੈ, ਉਹ ਲਗਾਤਾਰ ਸਾਈਬਰ ਠੱਗਾਂ ਦੇ ਨਿਸ਼ਾਨੇ ਤੇ। ਹਾਲਾਂਕਿ ਸਰਕਾਰ ਵੱਲੋਂ ਅੱਜ ਦੇ ਟਾਈਮ 'ਚ ਵੱਖ-ਵੱਖ ਮੋਬਾਈਲ ਕੰਪਨੀਆਂ ਦੇ ਜ਼ਰੀਏ ਹਰ ਰਿੰਗਟੋਨ ਤੇ ਸਾਈਬਰ ਠੱਗੀ ਦੇ ਬਾਰੇ ਜਾਗਰੂਕ ਵੀ ਕਰਾਇਆ ਜਾ ਰਿਹਾ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਆਮ ਜਨਤਾ ਹੈ, ਕਿਉਂਕਿ ਡਿਜੀਟਲੀ ਜਿਹੜਾ ਡਿਜੀਟਲ ਇੰਡੀਆ ਹੈਗਾ, ਡਿਜੀਟਲ ਇੰਡੀਆ ਦੇ ਹੇਠ ਅਸੀਂ ਜਿਹੜਾ ਪੇਮੈਂਟਸ ਤੋਂ ਲੈ ਕੇ ਹਰ ਚੀਜ਼ ਨੂੰ ਡਿਜੀਟਲ ਨੂੰ ਆਪਣੀ ਲਾਈਫ ਦੇ ਵਿੱਚ ਇੱਕ ਪਾਸੇ welcome ਕਰ ਰਹੇ ਹਾਂ, ਉੱਥੇ ਹੀ ਉਹਦੇ ਬੁਰੇ ਨਤੀਜੇ, ਉਹਦੇ ਜਿਹੜੇ ਦੁਸ਼ਕਰਮ ਹੈ, ਉਹ ਵੀ ਸਾਡੀ ਜ਼ਿੰਦਗੀ 'ਚ ਸਾਨੂੰ ਝੇਲਣੇ ਪੈ ਰਹੇ ਹੈ। ਔਰ ਦੱਸ ਦਈਏ ਕਿ ਜਿਹੜੀ ਇਹ ਮਹਿਲਾ ਹੈਗੀ ਹੈ, ਇਹਨਾਂ ਦੇ ਨਾਲ ਜਿਹੜੀ ਠੱਗੀ ਹੋਈ ਹੈ, ਇਸ ਤੋਂ ਬਾਅਦ ਲਗਾਤਾਰ ਹੁਣ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਹੈ ਸਤਰਕ ਹੁੰਦੇ ਜਾ ਰਹੇ ਹੈ। ਲਗਾਤਾਰ ਆਏ ਦਿਨ ਕਦੀ ਕਿਸੇ ਦਾ WhatsApp hacking ਹੋਣਾ, ਕਦੀ ਕਿਸੇ ਦਾ ਫੋਨ ਹੈਕ ਹੋਣਾ। ਸੋ ਜਿਹੜੇ ਸਾਈਬਰ ਠੱਗ ਹੈ, ਉਹ ਐਂ ਲੱਗ ਰਿਹਾ ਕਿ ਪੁਲਿਸ ਤੋਂ ਜਾਂ ਇੰਟੈਲੀਜੈਂਸ ਡਿਪਾਰਟਮੈਂਟ ਤੋਂ, ਸਾਈਬਰ ਡਿਪਾਰਟਮੈਂਟ ਤੋਂ ਬਹੁਤ ਕਦਮ ਅੱਗੇ ਹੈ, ਕਿਉਂਕਿ ਸਾਈਬਰ ਡਿਪਾਰਟਮੈਂਟ ਜਦੋਂ ਇੱਕ ਟ੍ਰੈਡੀਸ਼ਨਲ ਵੇ ਨੂੰ ਹਜੇ ਜਿਹੜਾ ਕੈਚ ਕਰਕੇ ਜਾਂ ਉਹਦੇ ਤੇ ਲਗਾਨ ਪਾਉਂਦੇ ਹੋਏ ਆਪਣੀ ਪਿੱਠ ਥਪਥਪਾਉਂਦਾ ਨਜ਼ਰ ਆਉਂਦਾ, ਉੱਥੇ ਹੀ ਡਿਜੀਟਲ ਜਿਹੜੇ ਸਾਈਬਰ ਠੱਗ ਹੈ ਉਹ ਉਹਨਾਂ ਤੋਂ ਬਹੁਤ ਅੱਗੇ, ਕੋਈ ਬਿਨਾਂ ਇਹੋ ਜਿਹੀ ਚੀਜ਼ 'ਚ ਠੱਗੀ ਕਰ ਦਿੰਦੇ ਆ ਜਿਹਦੀ ਅਸੀਂ ਉਮੀਦ ਵੀ ਨਹੀਂ ਕਰਦੇ ਜਾਂ ਜਿਹਦੀ ਅਸੀਂ ਕਲਪਨਾ ਵੀ ਨਹੀਂ ਕੀਤੀ ਜਾਂਦੀ, ਜਿੱਦਾਂ ਕਿ WhatsApp calling, WhatsApp ਨੂੰ ਹੈਕ ਕਰਨਾ, WhatsApp ਦੇ ਉੱਪਰ ਜਾਲੀ ਅਕਾਊਂਟ ਕ੍ਰੀਏਟ ਕਰਨਾ, ਜਿੱਦਾਂ ਕਿ ਫੋਨ ਹੈਂਗ ਹੋਣਾ। ਪਰ ਫੋਨ ਹੈਂਗ ਦੇ ਵਿੱਚ ਵੀ ਹੁਣ ਬਹੁਤ ਸਾਰੀ ਲੇਟੈਸਟ ਚੀਜ਼ਾਂ ਨਵੀਂ ਨਵੀਂ ਤਰੀਕੇ ਨਾਲ WhatsApp ਨੂੰ ਹੈਂਗ ਕਰਕੇ WhatsApp ਦੇ ਤੁਹਾਡੀ ਸਾਰੀ ਚੈਟ ਨੂੰ ਦੇਖਣਾ, ਚੈਟ ਨੂੰ ਆਬਜ਼ਰਵ ਕਰਨਾ ਕਿ ਚੈਟ ਤੁਸੀਂ ਕਿਹਦੇ ਨਾਲ ਕਰਦੇ ਹੋ ਔਰ ਉਸ ਨੂੰ ਬੇਸ ਰੱਖ ਕੇ ਉਹ ਲੋਕਾਂ ਨਾਲ ਠੱਗੀ ਕੀਤੀ ਜਾਣੀ, ਤੁਹਾਡੇ ਦੋਸਤਾਂ ਦੇ ਨਾਲ ਠੱਗੀ ਕਰਨਾ। ਇਸ ਤੋਂ ਇਲਾਵਾ ਜੇ ਗੱਲਬਾਤ ਕਰੀਏ ਤਾਂ ਡਿਜੀਟਲ ਅਰੈਸਟ ਦੀ ਲਗਾਤਾਰ ਅਵੇਅਰਨੈਸ ਹੋਣ ਦੇ ਬਾਵਜੂਦ, ਵਧਾਈ ਜਾਣ ਦੇ ਬਾਵਜੂਦ ਵੀ ਪੜ੍ਹੇ ਲਿਖੀ ਕਮਿਊਨਿਟੀ ਦਾ ਡਿਜੀਟਲ ਅਰੈਸਟ ਦੇ ਵਿੱਚ ਡਿਜੀਟਲ ਅਰੈਸਟ ਹੋਣਾ ਔਰ ਠੱਗੀ ਦਾ ਸ਼ਿਕਾਰ ਹੋਣਾ, ਇਹ ਵਾਕਈ ਹੀ ਚਿੰਤਾਜਨਕ ਗੱਲ ਹੈ। ਇਸ ਤੋਂ ਇਲਾਵਾ ਜੇ ਗੱਲਬਾਤ ਕਰੀਏ ਤਾਂ AI, ਜੀ ਹਾਂ, ਜਿਹੜੇ AI ਅੱਜ ਅਸੀਂ ਜਿਹਨੂੰ ਸੋਚ ਰਹੇ ਹਾਂ welcome artificial AI ਦੇ ਵੀ ਬਹੁਤ ਸਾਰੇ ਦੁਸ਼ਕਰਮ ਜਿਹੜੇ ਆ ਉਹ ਸਾਹਮਣੇ ਆਉਂਦੇ ਨਜ਼ਰ ਆ ਰਹੇ ਹੈ। ਸੋ ਇਹ ਸਾਰੇ Jan Hetaishi ਵੱਲੋਂ, you time ਤੋਂ ਸਾਰਿਆਂ ਨੂੰ ਇੱਕ ਸਤਰਕ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਪੇਮੈਂਟ ਕਰਨ ਤੋਂ ਪਹਿਲਾਂ ਦੋ ਤਿੰਨ ਵਾਰ ਜਿਹੜਾ ਹੈ ਕ੍ਰਾਸ ਚੈੱਕ ਜ਼ਰੂਰ ਕਰੋ। ਖਾਸ ਕਰਕੇ ਆਪਣੇ WhatsApp ਨੂੰ, ਆਪਣੀ ਕੋਈ ਪੇਮੈਂਟ ਨੂੰ ਡਬਲ ਅਥੈਂਟੀਕੇਸ਼ਨ ਜ਼ਰੂਰ ਲਗਾਓ ਤਾਂ ਕਿ ਅਗਲਾ ਨੰਬਰ ਮੇਰਾ ਤੁਹਾਡਾ ਨਾ ਹੋਵੇ। ਫਿਲਹਾਲ ਬਹੁਤ ਸਾਰੇ ਲੋਕ ਸਤਰਕ ਵੀ ਹੈ, ਲੇਕਿਨ ਸਤਰਕ ਦੇ ਬਾਵਜੂਦ ਰੋਜ਼ ਦੇ ਨਿੱਜੀ ਰੁਝੇਵਿਆਂ ਦੇ ਵਿੱਚ ਜਿਹੜੇ ਹੈਗੇ ਆ ਫਸੇ ਹੋਣ ਕਰਕੇ ਜਾਂ ਵਿਅਸਤ ਹੋਣ ਕਰਕੇ, ਬਿਜ਼ੀ ਹੋਣ ਕਰਕੇ ਉਹ ਇਹੋ ਜਿਹੀ ਠੱਗੀ ਦਾ ਆਮ ਸ਼ਿਕਾਰ ਹੋ ਜਾਂਦੇ ਆ। ਫਿਲਹਾਲ ਸਰਕਾਰ ਵੱਲੋਂ ਕੋਸ਼ਿਸ਼ਾਂ ਬਹੁਤ ਕੀਤੀਆਂ ਜਾ ਰਹੀਆਂ, ਪਰ ਕਿਤੇ ਨਾ ਕਿਤੇ ਫਿਰ ਵੀ ਸਾਈਬਰ ਠੱਗੀ ਦੇ ਮਾਮਲੇ ਜਿਹੜੇ ਆ ਲਗਾਤਾਰ ਵੱਧਦੇ ਨਜ਼ਰ ਆ ਰਹੇ ਆ। ਸੋ ਇਹ ਸੀ ਫਿਲਹਾਲ ਦੀ ਰਿਪੋਰਟ ਕਿ ਲੁਧਿਆਣਾ ਦੇ ਵਿੱਚ sp oswal, ਜੀ ਹਾਂ, ਵੱਡੇ ਕਾਰੋਬਾਰੀ, ਦੇਸ਼ ਵਿਦੇਸ਼ ਚ ਅੰਤਰਰਾਸ਼ਟਰੀ ਜਿਹੜਾ ਕਾਰੋਬਾਰੀ ਹੈਗੇ sp oswal, ਉਹਨਾਂ ਦੀ ਤਰਜ਼ ਤੇ ਇੱਕ ਹੋਰ ਹੁਣ ਮਹਿਲਾ ਦੇ ਨਾਲ ਸਾਈਬਰ ਠੱਗੀ ਡਿਜੀਟਲ ਅਰੈਸਟ ਦੇ ਥਰੂ ਹੋਈ ਹੈ। 47 ਲੱਖ ਰੁਪਏ ਦੀ ਇਹ ਠੱਗੀ ਦੱਸੀ ਜਾ ਰਹੀ ਹੈ। ਪੁਲਿਸ ਵੱਲੋਂ FIR ਕਰ ਦਿੱਤੀ ਗਈ ਹੈ। ਸੋ ਮੁਸਤੈਦੀ ਪੁਲਿਸ ਵੱਲੋਂ ਪੂਰੀ ਦਿਖਾਈ ਜਾ ਰਹੀ ਹੈ, ਪਰ ਉਹ ਕਹਿੰਦੇ ਨਾ ਇੱਕ ਕਹਾਵਤ ਸੀ, ਤੂੰ ਢਾਲ ਢਾਲ ਮੈਂ ਪਾਤ ਪਾਤ। ਸੋ ਜਿੱਦਾਂ ਸਾਈਬਰ ਕ੍ਰਾਈਮ ਜਾਂ ਸਾਈਬਰ ਪੁਲਿਸ ਜਿਹੜੀ ਹੈ ਉਹ ਜਿੰਨੀ ਕੁ ਸਤਰਕ ਹੁੰਦੀ ਹੈ, ਜਿਹੜੇ ਸਾਈਬਰ ਠੱਗ ਹੈ ਉਸ ਤੋਂ ਕਈ ਗੁਣਾ ਅੱਗੇ ਸੋਚ ਰੱਖ ਕੇ ਨਵੇਂ-ਨਵੇਂ ਆਏ ਦਿਨ ਠੱਗੀ ਦੇ ਜਿਹੜੇ ਉਦਾਹਰਨ ਪੇਸ਼ ਕਰਦੇ ਜਾ ਰਹੇ ਨੇ। ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਲਗਾਤਾਰ ਸਾਈਬਰ ਠੱਗੀ ਦੇ ਵੱਧ ਰਹੇ ਕੇਸਾਂ ਦੇ ਵਿੱਚ ਇੱਕ ਹੋਰ ਮਾਮਲਾ ਨਵਾਂ ਜੁੜ ਜਾਂਦਾ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ oswal, ਜੀ ਹਾਂ, sp oswal ਦੀ ਤਰਜ਼ ਤੇ ਹੁਣ ਇੱਕ ਮਹਿਲਾ ਨਾਲ ਵੀ, ਲੁਧਿਆਣਾ ਦੀ ਹੀ ਮਹਿਲਾ ਦੇ ਨਾਲ ਜਿਹੜਾ ਇੱਕ ਸਾਈਬਰ ਠੱਗੀ ਦੱਸਿਆ ਜਾ ਰਿਹਾ ਹੋਈ ਹੈ ਔਰ ਬਹੁਤ ਹੀ ਮਿਲਦਾ ਜੁਲਦਾ ਕੇਸ ਹੈ, ਜਿੱਦਾਂ ਕਿ ਉਹਨਾਂ ਨੂੰ ਡਿਜੀਟਲ ਅਰੈਸਟ ਕੀਤਾ ਗਿਆ ਸੀ ਔਰ ਡਿਜੀਟਲ ਅਰੈਸਟ ਕਰਕੇ ਵੱਡੀ ਠੱਗੀ ਕੀਤੀ ਗਈ ਸੀ ਕਰੋੜਾਂ ਰੁਪਏ ਦੀ। ਸੋ ਇਦਾਂ ਹੀ ਹੁਣ ਅਗਲੀ ਜਿਹੜੀ ਸ਼ਿਕਾਰ ਹੈ, ਰਾਜਗੁਰੂ ਨਗਰ ਦੀ ਨਿਵਾਸੀ ਮਹਿਲਾ ਜਿਹੜੀ ਹੈ ਉਹ ਸ਼ਿਕਾਰ ਬਣੀ ਹੈ ਇਸ ਡਿਜੀਟਲ ਅਰੈਸਟ ਦਾ ਔਰ ਦੱਸਿਆ ਜਾ ਰਿਹਾ ਕਿ CBI ਔਰ